ਤੁਹਾਡੇ ਵਿਆਹ ਨੂੰ ਨੌਂ ਸਾਲ ਹੋ ਗਏ?
ਹਾਂਜੀ।
ਹਾਂਜੀ।
ਓਕੇ, ਤੇ ਲਵ ਮੈਰਿਜ ਸੀ ਤੁਹਾਡੀ, ਅਰੇਂਜ ਮੈਰਿਜ ਸੀ?
ਦੋਨੋਂ ਸੀ।
ਅਹ ਦੋਨੇ ਸੀ ਮਤਲਬ।
ਦੋਨੋਂ ਕਿਹੜੀ ਹੁੰਦੀ ਹੁੰਦੀ ਹੈ? ਲਵ ਕਮ ਅਰੇਂਜ ਹੁੰਦੀ ਹੁੰਦੀ ਹੈ ਕਿ ਲਵ ਕਰਕੇ ਫਿਰ ਬੰਦਾ ਘਰੇ ਮਨਾਉਂਦਾ ਅਰੇਂਜ ਦੇ ਥਰੂ?
ਅਹ ਪਹਿਲਾ ਅਰੇਂਜ ਸੀ ਬਾਈ।
ਅੱਛਾ, ਅਰੇਂਜ ਤੋਂ ਬਾਅਦ ਲਵ ਹੋਇਆ।
ਹਾਂ, ਐ ਮੰਨ ਕੇ ਚਾਹੀਦਾ ਬਸ।
ਵਾਹ ਯਾਰ, ਮਤਲਬ ਇਹ ਤਾਂ ਉਹ ਗੱਲ ਹੋ ਗਈ ਕਿ ਅਮ, जिसे प्यार है उससे शादी कर लो और अगर उससे शादी ना हुई तो जिसे शादी हो गई उससे प्यार कर लो।
ਹਾਂ ਬਈ।
ਮਤਲਬ ਸੁਖਨੱਦੀ ਪਿੰਡ ਮੇਰੀ ਭੂਆ ਜੀ ਸੀ, ਮੈਂ ਆਉਂਦੇ ਜਾਂਦੇ ਰਹਿੰਦੇ ਸੀ ਜੀ।
ਓਕੇ।
ਹੂੰ।
ਮਤਲਬ ਜਦੋਂ ਭੂਆ ਜੀ ਗੱਲਾਂ ਕਰਦੇ ਤੇ ਮਤਲਬ ਇਹ ਸੁਣ ਲੈਂਦੇ, ਇਹਨਾਂ ਨੇ ਇੱਕ ਦਿਨ ਨੰਬਰ ਕੱਢ ਲਿਆ ਸੀ ਭੂਆ ਕੇ ਫੋਨ ਚੋਂ, ਤੇ ਇਹਨਾਂ ਨੇ ਫੋਨ ਲੱਗ ਗਿਆ ਤੇ ਮੈਂ ਵਿਆਹ ਕਰਾਉਣਾ ਤਾਂ ਵੀ ਤੁਹਾਡੇ ਨਾਲ ਹੀ ਕਰਾਉਣਾ,
ਹੂੰ ਹੂੰ ਸਿੱਧਾ ਹੀ? ਓ
ਹੋਰ ਬਾਈ।
ਤੇ
ਮਾਈ ਗॉड।
ਨਹੀਂ, ਪਤਾ ਕੀ ਬਈ ਅਨਮੋਲ ਬਾਈ, ਅਸਲ ਚ ਐਵੇਂ ਸੀ ਵੀ ਗੱਲ ਚੱਲੀ ਜਾਂਦੀ ਸੀ ਘਰੇ।
ਘਰੇ ਲੜਨ ਲੱਗ ਗਏ ਸੀ।
ਹੂੰ, ਵਿਆਹ ਦੀ ਤੁਹਾਡੇ?
ਹੂੰ ਤੇ ਹਾਂਜੀ, ਮਤਲਬ ਤਾਈ, ਮੇਰੀ ਤਾਈ ਮੈਨੂੰ ਕਹਿ ਦਿੰਦੀ ਸੀ ਤੇਰਾ ਵਿਆਹ ਰਮਨ ਨਾਲ ਕਰਾਉਂਗੀ, ਅਹ, ਰਮਨ ਕੋਲੇ ਮੇਰਾ ਕਹਿ ਦਿੰਦੀ ਸੀ।
ਅੱਛਾ, ਓਕੇ।
ਨਹੀਂ, ਘਰੇ ਕਹਿੰਦੇ ਸੀ ਸਾਡੇ ਤਾਂ ਵੀ, ਮਤਲਬ ਘਰੇ ਭੂਆ ਜੀ ਆ ਕੇ ਕਹਿ ਦਿੰਦੇ ਸੀਗੇ ਵੀ ਮੁੰਡਾ ਹੈਗਾ ਵੀ ਤੁਸੀਂ ਰਿਸ਼ਤਾ ਕਰ ਦਿਓ।
ਤੁਹਾਡੇ ਕੀ? ਓਕੇ ਓਕੇ ਓਕੇ। ਉਸ ਤੋਂ ਪਹਿਲਾਂ ਤੁਸੀਂ ਕਦੀ ਮਿਲੇ ਸੀ ਇੱਕ ਦੂਜੇ ਨੂੰ?
ਹੂੰ, ਹਾਂ। ਨਹੀਂ ਨਹੀਂ।
ਨਹੀਂ ਮਿਲੇ ਤਾਂ ਨਹੀਂ।
ਅੱਛਾ, ਮਤਲਬ ਦੇਖਿਆ ਹੀ ਸੀ ਬਸ।
ਹੂੰ
ਤੁਸੀਂ ਰਮਨ ਜੀ ਨੂੰ ਦੇਖਿਆ ਸੀ, ਰਮਨ ਜੀ ਨੇ ਅੰਮ੍ਰਿਤਪਾਲ ਜੀ ਨੂੰ ਦੇਖਿਆ ਸੀਗਾ।
ਹੂੰ ਹੂੰ, ਉਹ ਤਾਂ ਛੋਟੇ ਛੋਟੇ ਹੁੰਦੇ ਸੀ ਅਨਮੋਲ।
ਯਾਰ, ਫਿਲਮੀ ਸਟੋਰੀ ਹੈ ਨਾ ਇਹ, ਕਿ ਜਿਵੇਂ
ਖੇਡ ਖੇਡਦੇ ਖੇਡਦੇ
ਨਹੀਂ, ਫਿਲਮ ਬਣ ਸਕਦੀ ਹੈ ਬਾਈ। ਹਾਂ, ਛੋਟੇ ਹੁੰਦੇ
ਛੋਟੇ ਹੁੰਦੇ
ਖੇਡਦੇ ਰਹੇ ਹੋਏ।
ਖੇਡਦੇ ਰਹੇ ਆ।
ਤੁਸੀਂ?
ਹਾਂ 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 ਹਾਂ, ਮਤਲਬ ਹਾਂ।
ਅੱਛਾ, ਰਿਸ਼ਤੇਦਾਰੀ 'ਚ ਹੀ ਤੁਹਾਡੇ ਫਿਰ ਉਹ ਵਿਆਹ ਜਿਹਾ ਹੋ ਗਿਆ। ਓਕੇ।